ਸਤਿ ਸ਼੍ਰੀ ਅਕਾਲ ਦੋਸਤੋ, ਹੋਰ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ 'ਚ ਆਪਣੇ ਕੋਲ ਹੈਗਾ ਹੰਡਰਡ ਯਾਮਾ, ਤੇ ਮੈਂ ਮੋਟਰਸਾਈਕਲ ਚੈੱਕ ਕਰਾਉਣਾ। ਇੰਜਣ ਉਂਜਣ ਵਧੀਆ ਐ, ਲਾਏ ਟਾਇਰ ਲੱਗੇ ਹੋਏ ਆ, ਉੱਨੀ ਸੌ ਨੱਬੇ ਮਾਡਲ ਆ। ਤੇ ਆਜੋ ਫਿਰ ਪਹਿਲਾਂ ਤੁਹਾਨੂੰ ਮੋਟਰਸਾਈਕਲ ਚੈੱਕ ਕਰਾਉਣਾ ਤੇ ਦੇਖੋ ਫਿਰ। ਤੇ ਮੋਟਰਸਾਈਕਲ ਦੀ ਕੰਡੀਸ਼ਨ ਚੈੱਕ ਕਰੋ, ਪਿੱਛੇ ਸੌ ਨੰਬਰ ਟਾਇਰ ਬੜਾ ਪਿਆ ਹੋਇਆ ਸੀਟ ਦਾ, ਚੈਨ ਸੈੱਟ ਨਵਾਂ ਹੈ, ਚਾਸੀ ਠੀਕ ਆ, ਇੰਜਣ ਐਨ ਫਸਟ ਕਲਾਸ ਆ ਤੇ ਮਗਰਾਟ ਮਗਰੂਟ ਐਨ ਓਕੇ ਨੇ, ਮੂਹਰੇ ਵਾਲਾ ਟਾਇਰ ਵੀ ਓਕੇ ਆ, ਠੀਕ ਆ, ਅਲੋਏ ਵੀ ਲੱਗੇ ਹੋਏ ਆ। ਤੇ ਇਧਰੋਂ ਮੈਂ ਸਲੈਂਸਰ ਦੀ ਕੰਡੀਸ਼ਨ ਦਿਖਾਉਣਾ ਤੁਹਾਨੂੰ, ਸਲੈਂਸਰ ਵੀ ਓਕੇ ਆ ਪੂਰਾ ਐਨ, ਡੈਂਟ ਡੁੰਟ ਕਿਤੇ ਨਹੀਂ ਹੈਗੇ ਇਹ 'ਚ, ਹਲਕੇ ਫੁਲਕੇ ਹੋਣਗੇ ਜੇ ਹੋਏ। ਤੇ ਮੇਡ ਇਨ ਜਾਪਾਨ ਦਾ ਕਾਰਬੋਰੇਟਰ ਲੱਗਿਆ ਹੋਇਆ ਇਹਨੂੰ, ਤੇ ਮੇਡ ਇਨ ਜਾਪਾਨ ਦਾ ਕਾਰਬੋਰੇਟਰ ਲੱਗਿਆ ਹੋਇਆ, ਇੰਜਣ ਪੂਰਾ ਫਸਟ ਕਲਾਸ ਆ, ਟੈਂਕੀ ਹੈਗੀ ਆ, ਰੰਗ ਹੋਊਗੀ ਤੇ ਲੀਕਿੰਗ ਲੂਕਿੰਗ ਬਹੁਤ ਘੱਟ ਆ ਇਹਦੀ। ਮੀਟਰ ਮੋਟਰ ਓਕੇ ਨੇ, ਕਰੈਕਸ ਯਾਮੇ ਦੇ ਲੱਗੇ ਹੋਏ ਆ, ਵਾਇਰਿੰਗ ਵੂਰਿੰਗ ਸਾਰੀ ਚੱਲਦੀ ਹੈ ਇਹਦੀ ਤੇ ਸਟਾਰਟਿੰਗ ਫਸਟ ਕਲਾਸ ਆ। ਤੇ ਮੋਟਰਸਾਈਕਲ ਦੇਖ ਲਓ, ਤੇ ਜਮਾਂ ਹੀ ਸਸਤਾ ਜਿਹਾ ਇਹ, ਆਪਾਂ ਮੋਟਰਸਾਈਕਲ ਦੇਣਾ ਸਾਢੇ ਬਾਰਾਂ ਹਜ਼ਾਰ ਦਾ ਇਹ, ਤੇ ਨਗਾ ਨਗਾ ਦੇ ਹੀ ਪੈਸੇ ਆ, ਫਸਟ ਓਨਰ ਆ, ਪਰ ਹੈਗਾ ਨੰਬਰ ਹੋਰ ਆ, ਆਪਾਂ ਕਾਪੀ ਨਹੀਂ ਦੇਣੀ ਹੈਗੀ, ਬਿਨਾਂ ਆਰ ਸੀ ਤੋਂ ਦੇਣਾ, ਨਾ ਕੋਈ ਐਫੀਡੇਵਿਟ ਦੇਣਾ ਇਹਦਾ। ਤੇ ਜਿਹੜੇ ਬੰਦੇ ਨੂੰ ਕੋਈ ਸਪੇਅਰ ਪਾਰਟ ਚਾਹੀਦਾ ਆਪਾਂ ਨੂੰ ਦੱਸ ਸਕਦਾ, ਆਪਾਂ ਦੇ ਦਾਂਗੇ, ਜਾਂ ਮੋਟਰਸਾਈਕਲ ਹੀ ਚਾਹੀਦਾ ਆਪਾਂ ਸਾਰਾ ਦੇ ਦਾਂਗੇ। ਤੇ ਮੈਂ ਸਟਾਰਟਿੰਗ ਚੈੱਕ ਕਰਾਉਣਾ ਤੁਹਾਨੂੰ ਹੁਣ ਇਹਦੀ। ਤੇ ਇੰਜਣ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ, ਪੂਰੀਆਂ ਬੜਕਾਂ ਮਾਰਦਾ। ਤੇ ਜੇ ਕਿਸੇ ਨੇ ਇਦਾਂ ਹੀ ਤਿਆਰ ਕਰਾਉਣਾ ਆਪਾਂ ਐਵੇਂ ਵੀ ਦੇ ਦਾਂਗੇ ਇਹਨੂੰ, ਜੋ ਵੀ ਹੈਗਾ। ਆਪਾਂ ਮੋਟਰਸਾਈਕਲ ਫਿਕਸ ਰੇਟ ਆਪਾਂ ਸਾਢੇ ਬਾਰਾਂ ਹਜ਼ਾਰ ਦਾ ਦੇਣਾ, ਨਗਾ ਨਗਾ ਦੇ ਹੀ ਪੈਸੇ ਆ। ਕਾਰਬੋਰੇਟਰ ਮੇਡ ਇਨ ਜਾਪਾਨ ਦਾ ਲੱਗਿਆ ਹੋਇਆ ਤੇ ਮੈਗਨੇਟ ਵਗੈਰਾ ਜੋ ਵੀ ਕਰੰਟ ਕਰੰਟ ਸਾਰਾ ਕੁਝ ਓਕੇ ਆ ਇਹਦਾ। ਤੇ ਕਰ ਲਓ ਕੰਟੈਕਟ ਮੇਰਾ ਭਰਾ ਜੇ ਕਿਸੇ ਨੇ ਲੈਣਾ ਇਹ, ਤੇ ਤੁਹਾਡੇ ਸਾਹਮਣੇ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਜਿਹੜਾ ਆਪਾਂ ਪਹਿਲਾਂ ਐਚ ਆਰ ਨੰਬਰ ਯਾਮਾ ਪਾਇਆ ਸੀ ਆਪਾਂ ਵੇਚਤਾ ਉਹ, ਤੇ ਉਹਦੇ ਫੋਨ ਬਹੁਤ ਆਉਣ ਲੱਗੇ ਹੋਏ ਆ, ਮੈਸੇਜ ਆਉਣ ਲੱਗੇ ਹੋਏ ਆ। ਤੇ ਜ਼ਿਆਦਾਤਰ ਤਾਂ ਆਪਣੀ ਚੀਜ਼ ਪਾਉਣ ਸਾਰੇ ਵਿਕ ਜਾਂਦੀ ਆ। ਤੇ ਇਹ ਖੜਾ ਬਾਈ, ਲੈ ਲਓ ਜਿਹੜੇ ਮੇਰੇ ਵੀਰ ਭਰਾ ਨੇ ਲੈਣਾ, ਯਾਮਿਆਂ ਦੇ ਸ਼ੌਂਕੀਆਂ ਨੇ, ਲੈ ਲਓ ਫਟਾਫਟ ਜਿਹਨੇ ਲੈਣਾ। ਤੇ ਮਿਲਦੇ ਆਪਾਂ ਅਗਲੀ ਵੀਡੀਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।